ਜਿਹੜਾ ਭਾਰਤ ਵੱਲੋਂ ਪਾਕਿਸਤਾਨ ਦੇ ਅੰਦਰ ਜਾ ਕੇ ਜੰਮੂ ਕਸ਼ਮੀਰ ਦੇ ਉਹਨਾਂ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਜਿੱਥੇ ਕਿ ਅੱਤਵਾਦੀਆਂ ਦੇ ਟਿਕਾਣੇ ਦੱਸੇ ਜਾਂਦੇ ਸੀ। ਲੋਕ ਜਿਹੜੇ ਆਪਣੇ ਘਰਾਂ ਤੋਂ ਬਾਹਰ ਨਿਕਲੇ ਆ, ਪੈਟਰੋਲ ਡੀਜ਼ਲ ਜਿਹੜਾ ਵਾ ਉਹ ਜਮ੍ਹਾਂ ਕੀਤਾ ਜਾ ਰਿਹਾ ਆ। ਪੈਟਰੋਲ ਇਕੱਠਾ ਕਰਨ ਦੀ, ਡੀਜ਼ਲ ਇਕੱਠਾ ਕਰਨ ਦੀ ਇਹ ਕੋਈ ਹਦਾਇਤ ਦਿੱਤੀ ਗਈ ਸਰਕਾਰ ਵੱਲੋਂ?
ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਵੇਖੇ, ਇੱਕ ਦੂਜੇ ਵਾਲਾ ਮਾਹੌਲ ਚੱਲ ਵੇਖੋ ਵੇਖ ਹੀ ਲਈ ਜਾਂਦੇ ਜੀ, ਵੇਖੋ ਵੇਖ ਹੀ ਆਪਦਾ ਕੋਈ ਨਾ ਕੋਈ ਸੰਦ ਦੇ ਵਿੱਚ ਤੇਲ ਪਾ ਕੇ ਰੱਖੀਏ।
ਵੇਖੋ,
ਕਿਤੇ ਵੀ ਵੇਖੋ ਤੇ ਭਿੱਖੀਵਿੰਡ ਤੋਂ ਲੈ ਕੇ ਮੈਂ ਤਰਨਤਾਰਨ ਤੱਕ ਕੋਈ ਫੌਜ ਦੀ ਗੱਡੀ ਵੇਖੀ?
ਨਹੀਂ, ਅਜੇ ਨਜ਼ਰ ਨਹੀਂ ਆਈ ਬਾਪੂ।
ਕੋਈ ਜੰਗ ਦੇ ਸਮਿਆਨ ਨਹੀਂ। ਇਹ ਲੋਕਾਂ ਨੇ ਭੇਡ ਚਾਲ ਬਣਾ ਲਈ, ਤੇਲ ਜਮ੍ਹਾਂ ਕਰ ਲੋ, ਕੀ ਤੇਲ ਪੀ ਲੈਣਗੇ?
ਹਾਂ।
ਜਮ੍ਹਾਂ ਕਰਨ ਵਾਲਾ ਤੇ ਆਟਾ ਦਾਲ ਖੰਡ ਆ ਵੀ ਖਾ ਲਾਂਗੇ ਮਹੀਨੇ ਦੋ ਮਹੀਨੇ, ਤੇਲ ਨੂੰ ਕੀ ਕਰਾਂਗੇ? ਜੰਗ ਲਾਇਆ ਕੋਈ ਫਾਇਦਾ ਥੋੜੀ ਹੁੰਦਾ, ਨੁਕਸਾਨ ਹੀ ਹੋਣਾ ਜੀ।
ਹਾਂ ਹਾਂ, ਨਹੀਂ ਚਾਹੁੰਦੇ।
ਅਸੀਂ ਤਾਂ ਨਹੀਂ ਚਾਹੁੰਦੇ ਜੀ ਜੰਗ ਲੱਗੇ।
ਦੋਨੇ ਪਾਸੇ ਪੰਜਾਬ ਆਪਣੀ ਆ, ਉੱਧਰ ਵੀ ਚੜ੍ਹਦੇ ਵਾਲਾ ਵੀ ਤੇ ਲਹਿੰਦੇ ਵਾਲਾ ਵੀ, ਜਾਨ ਤਾਂ ਸਾਰਿਆਂ 'ਚ ਇੱਕੋ ਹੈ।
ਹਾਂ ਹਾਂ,
ਜੋ ਉੱਧਰਲੇ ਪਾਸੇ ਮਰਦੇ ਉਹ ਵੀ ਆਪਣੇ ਨੇ, ਇੱਧਰਲੇ ਪਾਸੇ ਮਰਦੇ ਨੇ ਉਹ ਵੀ ਆਪਣੇ ਨੇ।
ਬਿਲਕੁਲ ਬਿਲਕੁਲ।
ਗਲਤ ਹੈ ਇਹ ਗੱਲ।
ਅਸੀਂ ਡਿਊਟੀ ਕਰਨੇ ਆ, ਵੇਖੋ ਜੰਗ ਵਾਲਾ ਮਾਹੌਲ ਬਣਿਆ ਪਿਆ ਪੰਪ ਤੇ ਜੀ।
Punjabi lok channel ਦੇ ਨਾਲ ਮੈਂ ਹਾਂ ਗੁਰਦਿਆਲ ਸਿੰਘ ਤੇ ਇਸ ਵੇਲੇ ਹਲਕਾ ਖੇਮਕਰਨ ਦੇ ਵਿੱਚ ਮੌਜੂਦ ਹਾਂ। ਖੇਮਕਰਨ ਸੈਕਟਰ ਜਿਹੜਾ ਵਾ ਬਾਰਡਰ ਬੈਲਟ ਤੋਂ ਜਾਣਿਆ ਜਾਂਦਾ ਹੈ ਤੇ ਰਾਤ ਦੇ ਮਾਹੌਲ ਤੋਂ ਬਾਅਦ ਜਿਹੜਾ ਭਾਰਤ ਵੱਲੋਂ ਪਾਕਿਸਤਾਨ ਦੇ ਅੰਦਰ ਜਾ ਕੇ ਜੰਮੂ ਕਸ਼ਮੀਰ ਦੇ ਉਹਨਾਂ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਜਿੱਥੇ ਕਿ ਅੱਤਵਾਦੀਆਂ ਦੇ ਟਿਕਾਣੇ ਦੱਸੇ ਜਾਂਦੇ ਸੀ। ਹੋਰ ਵੀ ਪੰਜਾਬ ਦੇ ਵੱਖ-ਵੱਖ ਜਿਹੜੇ ਲਹਿੰਦੇ ਪੰਜਾਬ ਦੇ ਵੱਖ-ਵੱਖ ਹਿੱਸੇ ਆ, ਉੱਥੇ ਸਾਡੀ ਏਅਰ ਫੋਰਸ ਵੱਲੋਂ ਇੱਕ ਵੱਡਾ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤੇ ਮਾਝੇ ਦੇ ਵਿੱਚ ਇਸ ਵੇਲੇ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆਪਣੇ ਘਰਾਂ ਤੋਂ ਬਾਹਰ ਨਿਕਲੇ ਆ, ਪੈਟਰੋਲ ਡੀਜ਼ਲ ਜਿਹੜਾ ਵਾ ਉਹ ਜਮ੍ਹਾਂ ਕੀਤਾ ਜਾ ਰਿਹਾ। ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਔਰ ਉਹਨਾਂ ਤੋਂ ਜਾਣਦੇ ਹਾਂ। ਵੀ ਜੀ, ਬਹੁਤ ਬਹੁਤ ਸਵਾਗਤ ਹੈ, ਕੀ ਹਾਲ ਚਾਲ ਆ? ਅੱਛਾ, ਦਾੜ ਪੀੜ ਹੁੰਦੀ ਹੈ। ਬਾਈ ਜੀ ਐਨ ਮੂੰਹ ਕਰਿਓ, ਉਹਨਾਂ ਨੇ ਮਾੜਾ ਜਿਹਾ ਆ ਜਾਓ, ਇੱਧਰ ਸਾਹਮਣੇ ਆ ਜਾਓ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ?
ਨਹੀਂ ਜੀ, ਵੇਖਣਾ ਕੀ ਆ, ਬਹੁਤ ਮੰਦਾ ਹਾਲ ਹੀ ਚੱਲਣ ਦਿਆ ਤੇ
ਕਿਉਂ ਕਿਉਂ ਐਡੀ ਕਾਹਲੀ ਪੈ ਗਈ ਆਪਾਂ ਨੂੰ?
ਲੜਾਈ ਦਾ ਮਸਲਾ ਹੀ ਚੱਲਣ ਦਿਆ ਜੀ।
ਲੜਾਈ ਦਾ ਮਸਲਾ।
ਹਾਂਜੀ,
ਤੇ ਜੇ ਮੰਨ ਲਓ ਤੁਹਾਨੂੰ ਆਉਣਾ ਜਾਣਾ ਪੈਂਦਾ, ਫਿਰ ਜਾਓਗੇ ਕਿਤੇ ਆਸੇ-ਪਾਸੇ?
ਜਾਵਾਂ ਜਾਣਾ ਕਿੱਥੇ ਬਣਾ ਜੀ, ਨਾ ਕੋਈ ਹਦਾਇਤ ਨਹੀਂ ਸਰਕਾਰ ਵੱਲੋਂ।
ਸਰਕਾਰ ਵੱਲੋਂ ਕੋਈ ਹਦਾਇਤ ਹੈਗੀ ਆ? ਆ ਪੈਟਰੋਲ ਇਕੱਠਾ ਕਰਨ ਦੀ, ਡੀਜ਼ਲ ਇਕੱਠਾ ਕਰਨ ਦੀ ਇਹ ਕੋਈ ਹਦਾਇਤ ਦਿੱਤੀ ਗਈ ਸਰਕਾਰ ਵੱਲੋਂ?
ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਵੇਖੇ, ਇੱਕ ਦੂਜੇ ਵਾਲਾ ਮਾਹੌਲ ਚੱਲ ਵੇਖੋ ਵੇਖ ਹੀ ਲਈ ਜਾਂਦੇ ਜੀ, ਵੇਖੋ ਵੇਖ ਹੀ ਆਪਦਾ ਕੋਈ ਨਾ ਕੋਈ ਸੰਦ ਦੇ ਵਿੱਚ ਤੇਲ ਪਾ ਕੇ ਰੱਖੀਏ।
ਵੇਖੋ, ਹੂੰ, ਆਪਾਂ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ।
ਬਾਬਾ ਜੀ, ਵਾਹਿ ਖਾਲਸਾ ਵਾਹਿ ਫਤਿਹ ਜੀ।
ਹਾਂ ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਲੋਕ ਵੇਖੋ ਜ਼ੋਰੋ ਜ਼ੋਰ ਲੱਗੇ ਲੈਣ, ਉਹ ਲੈਣ ਲੱਗੇ ਆ, ਕੀ ਮਾਹੌਲ ਚਾਲ ਬਣ ਗਿਆ ਇੱਥੇ?
ਇਹ ਸਭ ਭੇਟਾ ਹੀ ਆ, ਕੁਛ ਨਹੀਂ ਗਾ।
ਭੇਟਾ ਹੀ ਆ, ਹੋਣਾ ਨਹੀਂ ਚਾਹੀਦਾ।
ਜਦੋਂ ਵੇਖੋ ਅੱਗੇ ਜੰਗ ਹੁੰਦੇ ਪਿੰਡਾਂ 'ਚ ਕਿੰਨੀ ਫੌਜ ਆਉਂਦੀ ਹੁੰਦੀ, ਕਦੀ ਕਦੀ ਫੌਜ ਦੀ ਗੱਡੀ ਵੇਖੀ ਜੋ?
ਜੀ ਜੀ, ਹਾਂ,
ਕਿਤੇ ਵੀ ਵੇਖੋ ਤੇ ਭਿੱਖੀਵਿੰਡ ਤੋਂ ਲੈ ਕੇ ਮੈਂ ਤਰਨਤਾਰਨ ਤੱਕ ਕੋਈ ਫੌਜ ਦੀ ਗੱਡੀ ਵੇਖੀ?
ਨਹੀਂ, ਅਜੇ ਨਜ਼ਰ ਨਹੀਂ ਆਈ ਬਾਪੂ।
ਕੋਈ ਜੰਗ ਦੇ ਸਮਿਆਨ ਨਹੀਂ। ਇਹ ਲੋਕਾਂ ਨੇ ਭੇਡ ਚਾਲ ਬਣਾ ਲਈ, ਤੇਲ ਜਮ੍ਹਾਂ ਕਰ ਲੋ, ਕੀ ਤੇਲ ਪੀ ਲੈਣਗੇ?
ਹਾਂ,
ਜਮ੍ਹਾਂ ਕਰਨ ਵਾਲਾ ਤੇ ਆਟਾ ਦਾਲ ਖੰਡ ਆ ਵੀ ਖਾ ਲਾਂਗੇ ਮਹੀਨੇ ਦੋ ਮਹੀਨੇ, ਤੇਲ ਨੂੰ ਕੀ ਕਰਾਂਗੇ? ਜੇ ਬਾਹਰ ਸਾਡੇ ਨਿਕਲਿਆ ਨਾ ਗਿਆ ਤਾਂ ਅਸੀਂ ਪੈਲੀ ਕਿੱਥੋਂ ਬੀਜ ਲਾਂਗੇ?
ਬਿਲਕੁਲ ਬਿਲਕੁਲ।
ਇਹ ਭੇਡ ਚਾਲ ਜੋ ਲੋਕਾਂ ਦੀ।
ਕੀ ਮਾਝੇ ਵਾਲੇ ਮਾਝੇ ਵਾਲੇ ਚਾਹੁੰਦੇ ਵੀ ਜੰਗ ਲੱਗੇ?
ਜੰਗ ਲਾਇਆ ਕੋਈ ਫਾਇਦਾ ਥੋੜੀ ਹੁੰਦਾ, ਨੁਕਸਾਨ ਹੀ ਹੋਣਾ ਜੀ।
ਹਾਂ ਹਾਂ, ਨਹੀਂ।
ਅਸੀਂ ਤਾਂ ਨਹੀਂ ਚਾਹੁੰਦੇ ਜੀ ਜੰਗ ਲੱਗੇ।
ਚਾਹੁੰਦੇ।
ਕਿ ਮੈਂ ਇਕਹੱਤਰ ਵਾਲੀ ਜੰਗ ਵੇਖੀ ਥੋੜ੍ਹੀ ਜਿਹੀ ਮੈਂ ਛੋਟੀ ਉਮਰ ਦੇ ਵਿੱਚ, ਮੈਨੂੰ ਪਤਾ ਵੀ ਉਦੋਂ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਛੋਟੀ ਉਮਰ 'ਚ।
ਹਾਂ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਸੀ ਉਦੋਂ?
ਬੜੀਆਂ ਮੁਸ਼ਕਲਾਂ, ਅੰਦਰੋਂ ਬਾਹਰ ਨਿਕਲਣਾ ਵੀ ਔਖਾ ਸੀ।
ਜੀ।
ਜਹਾਜ਼ ਨਾਲ ਜਹਾਜ਼ ਟਕਰਾਉਂਦੇ ਸੀ, ਡਿੱਗਦੇ ਸੀ, ਲਾਗਾਂ ਲੱਗਦੀਆਂ, ਕਈ ਕੁਛ ਮੈਂ ਵੇਖਿਆ ਵਾ ਜੀ।
ਹਾਂ,
ਤੇ ਜਿਹਨੇ ਨਹੀਂ ਵੇਖਿਆ ਉਹ ਤਾਂ ਲੱਗ ਜੇ।
ਲੱਗ ਜੇ।
ਹਾਂਜੀ, ਗੱਲ ਤੇ ਇਹ ਆ ਨਾ,
ਏਸੀ ਰੂਮ 'ਚ ਬੈਠ ਕੇ ਲੋਕ ਕਹੀ ਤੇ ਜਾਂਦੇ ਵੀ ਜੰਗ ਲਾਉਣੀ ਚਾਹੀਦੀ।
ਜੰਗ ਉਦੋਂ ਨਾਲੋਂ ਜੰਗ ਅੱਜ ਭਿਆਨਕ ਜੰਗ ਹੈ। ਉਦੋਂ ਜੰਗ ਇੰਨੀ ਭਿਆਨਕ ਨਹੀਂ, ਉਦੋਂ ਤਾਂ ਮੈਨ ਲਾਉਂਦੀ ਫੌਜ, ਕੋਈ ਕੋਈ ਤੋਪਾਂ ਲਾਉਂਦੀ, ਅੱਜ ਮਿਜ਼ਾਈਲਾਂ ਲਾਉਂਦੀ ਆ, ਤੇ ਜਿਹੜੀ ਪੰਜ ਪੰਜ ਹਜ਼ਾਰ ਕਿਲੋਮੀਟਰ ਤੇ ਮਾਰ ਕਰਨ ਡਈਆਂ।
ਹੂੰ, ਮਜੈਲਾਂ ਲਾਉਂਦੀ ਹੈ। ਹੂੰ, ਸੋ ਜੀ ਜੰਗ ਕੋਈ ਜੰਗ ਕੋਈ ਮਸਲੇ ਦਾ ਹੱਲ ਹੈਗਾ?
ਹਾਂਜੀ, ਇਹ ਨੁਕਸਾਨ ਹੀ ਆ ਨਾ, ਜੰਗ ਦਾ ਕੋਈ ਫਾਇਦਾ ਤਾਂ ਨਹੀਂ ਨਾ। ਨਾ ਨਾ, ਮਸਲੇ ਦਾ ਗੱਲਬਾਤ ਨਹੀਂ ਹੈ।
ਗੱਲਬਾਤ ਨਹੀਂ।
ਹਾਂਜੀ।
ਸੋ ਬਹੁਤ ਸਾਰੇ ਲੋਕ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਆਪਾਂ ਇੱਧਰਲੇ ਪਾਸੇ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਟਾਪ ਲਾ ਲਓ, ਸਟਾਪ ਲਾ ਲਓ ਉੱਪਰੋਂ। ਬਾਈ ਜੀ, ਤੇਲ ਲੈਣ ਆਏ ਹੋ, ਕਿੰਨਾ ਕੁ ਤੇਲ ਲੈ ਚੱਲੇ ਹੋ ਕੇਰੀ?
ਤੇਲ ਜੀ ਆਏ ਤੇ ਰੀਪਰ ਚਲਾਉਣ ਡਏ ਆ, ਤੂੜੀ ਬਣਾਉਣ ਡਏ ਆ ਤੇ ਉਹਦੇ ਵਾਸਤੇ ਖੜਨ ਲੱਗੇ।
ਅੱਛਾ, ਹਾਂ, ਪਰ ਮਾਹੌਲ ਤਾਂ ਜਿਹੜਾ ਲੱਗ ਰਿਹਾ ਵੀ ਲੱਗ ਨਹੀਂ ਰਿਹਾ ਵੀ ਤੇਲ ਇਹਦੇ ਵਾਸਤੇ ਰੀਪਰ ਵਾਸਤੇ ਚੱਲਿਆ।
ਨਹੀਂ, ਅਸੀਂ ਤੇ ਟਰਾਲੀ ਖਲੋ ਗਿਆ, ਟਰੈਕਟਰ ਖਲੋਤਾ, ਉੱਥੇ ਆਏ ਆ। ਆ ਜੰਗ ਦਾ ਜੰਗ ਦਾ ਰੌਲਾ ਤੇ ਪਿਆ, ਪਰ ਨਹੀਂ ਚਾਹੀ ਜੰਗ ਚਾਹੀਦੀ ਨਹੀਂ ਆ, ਨਹੀਂ ਚਾਹੀਦੀ ਜੰਗ।
ਹਾਂ, ਚਾਹੀਦੀ ਨਹੀਂ। ਬਾਈ ਜੀ, ਕਿਵੇਂ ਦੇਖਦੇ ਹੋ ਰਾਤ ਦੇ ਮਾਹੌਲ ਤੋਂ?
ਰਾਤ ਦਾ ਮਾਹੌਲ ਤੇ ਵੀਰ ਜੀ ਇੱਕ ਤੇ ਸਾਰਿਆਂ ਨੂੰ ਪਰੇਸ਼ਾਨੀ ਹੋਈ ਹੈ ਸਾਰਿਆਂ ਨੂੰ ਕਿ ਨਹੀਂ, ਇੱਕ ਵੀ ਭੱਜ ਨੱਸ ਹੀ ਹੋਈ ਆ।
ਹਾਂ ਹਾਂ ਹਾਂ
ਤੇ ਅਸੀਂ ਹੁਣ ਤੇਲ ਲੈਣਾ, ਰੀਪਰ ਸਾਡਾ ਵੀ ਖਲੋਤਾ ਵਾ ਰੀਪਰ ਦਾ।
ਹਾਂ, ਲੋਕ ਇਹ ਗੱਲ ਕਹਿੰਦੇ ਵੀ ਦੱਸ ਕੇ ਨਹੀਂ ਕਦੀ ਜੰਗਾਂ ਲੱਗੀਆਂ, ਕਿਤੇ ਰੌਲਾ ਬੜਾ ਪੈ ਰਿਹਾ,
ਹਾਂਜੀ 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 ਵੀਰ ਜੀ, ਉਹ ਦੱਸ ਕੇ ਨਹੀਂ ਲਓ ਤੇ ਲੱਗਣੀ ਆ ਜਦੋਂ ਲੱਗਣੀ, ਪਤਾ ਨਹੀਂ ਕਿ ਲੱਗਣਾ ਕਿ ਨਹੀਂ ਜੰਗ ਦਾ।
ਪਤਾ ਨਹੀਂ ਕਿਹਨ ਲੱਗਣਾ।
ਹਾਂਜੀ ਹਾਂਜੀ।
ਤੇ ਜੇ ਮੰਨ ਲਓ ਇਸ ਤਰ੍ਹਾਂ ਦੀ ਸਥਿਤੀ ਬਣਦੀ ਆ, ਫਿਰ ਤੁਹਾਡੀ ਸਥਿਤੀ ਕਿਹੋ ਜਿਹੀ ਰਹੂਗੀ? ਤੁਸੀਂ ਆਪਣੇ ਆਪ ਕਿਸ ਤਰ੍ਹਾਂ ਰਹੋਗੇ? ਉੱਥੋਂ ਘਰ ਛੱਡ ਕੇ ਜਾਓਗੇ ਜਾਂ ਫੌਜੀਆਂ ਨਾਲ ਖੜੋ?
ਨਹੀਂ ਕੋਈ ਨਹੀਂ ਵੀਰ ਜੀ, ਸਾਥ ਦੇਵਾਂ ਫੌਜੀਆਂ ਦਾ ਕੇ ਜਾਣਾ ਕਿੱਥੇ ਆਪਾਂ, ਐਨੂੰ ਜਾਵਾਂਗੇ ਫੌਜੀਆਂ ਦਾ ਸਾਥ ਦੇਵਾਂਗੇ ਤੇ ਠੀਕ ਹੈ ਕਿ ਨਹੀਂ, ਜਾਣਾ ਕਿੱਧਰ ਆਪਾਂ।
ਫੌਜੀਆਂ ਨਾਲ। ਹਾਂ ਜੀ। ਸੋ ਮਾਝੇ ਵਾਲਿਆਂ ਦੇ ਹੌਸਲੇ ਜਿਹੜੇ ਬਿਲਕੁਲ ਬੁਲੰਦ ਨੇ। ਇੱਧਰ ਕੁਝ ਨੌਜਵਾਨ ਵੀਰ ਆਏ ਨੇ, ਇਹਨਾਂ ਦੀ ਵੀ ਰਾਏ ਲੈ ਲਈਏ। ਬਾਈ ਜੀ, ਕਿਵੇਂ ਦੇਖਦੇ ਹੋ ਰਾਤ ਦਾ ਮਾਹੌਲ ਜਿਹੜਾ ਵਿਗੜਿਆ? ਥੋੜਾ ਉਰੇ ਜੋ ਟਰੈਕਟਰ ਦੀ ਆਵਾਜ਼ ਪੜੀ।
ਮਾਹੌਲ ਤਾਂ ਜੀ ਖਰਾਬ ਹੀ ਲੱਗਦੇ ਨੇ ਤੇ ਵੈਸੇ ਹੋਣਾ ਨਹੀਂ ਚਾਹੀਦਾ।
ਹੂੰ,
ਸਰਕਾਰਾਂ ਦੋਨੇ ਪਾਸੇ ਪੰਜਾਬ ਆਪਣੀ ਆ, ਉੱਧਰ ਵੀ ਚੜ੍ਹਦੇ ਵਾਲਾ ਵੀ ਤੇ ਲਹਿੰਦੇ ਵਾਲਾ ਵੀ।
ਹਾਂ,
ਵੈਸੇ ਹੈ ਖਰਾਬ ਹੈ ਮਾਹੌਲ।
ਇੱਕ ਚੀਜ਼ ਹੋਰ ਮੈਂ ਸਮਝਣੀ ਚਾਹੂੰਗਾ, ਵੇਖੇ ਤੁਸੀਂ ਵੇਖਿਆ ਹੋਣੀ ਵੀਡੀਓ ਵੀ ਰਾਤ ਦੇ ਹਮਲੇ ਤੋਂ ਬਾਅਦ ਨਾ ਕੁਝ ਲੋਕ ਮਠਿਆਈਆਂ ਵੰਡ ਰਹੇ ਆ, ਪਟਾਕੇ ਚਲਾ ਰਹੇ ਆ, ਭੰਗੜੇ ਪਾ ਰਹੇ ਆ।
ਹੂੰ। ਨਹੀਂ ਨਹੀਂ, ਬਹੁਤ ਗਲਤ, ਬਹੁਤ ਗਲਤ ਹੈ ਇਹ।
ਇਹ ਹੋਣਾ ਚਾਹੀਦਾ?
ਨਹੀਂ ਨਹੀਂ, ਹੋਣਾ ਨਹੀਂ ਚਾਹੀਦਾ। ਮਤਲਬ ਇਨਸਾਨ ਦਾ ਜਾਨ ਤਾਂ ਸਾਰਿਆਂ 'ਚ ਇੱਕੋ ਹੈ।
ਹਾਂ,
ਜੋ ਉੱਧਰਲੇ ਪਾਸੇ ਮਰਦੇ ਉਹ ਵੀ ਆਪਣੇ ਨੇ, ਇੱਧਰਲੇ ਪਾਸੇ ਮਰਦੇ ਨੇ ਉਹ ਵੀ ਆਪਣੇ ਨੇ। ਗਲਤ ਹੈ ਇਹ ਗੱਲ।
ਬਿਲਕੁਲ ਬਿਲਕੁਲ। ਇਹ
ਵੈਸੇ ਆਹ ਲੋਕਾਂ ਨੇ ਆਹ ਪਖੰਡ ਬਣਾਇਆ, ਜਿਹਨੂੰ ਲੋੜ ਨਹੀਂ ਹੈਗੀ ਉਹ ਵੀ ਇੱਥੇ ਚੱਕ ਚੱਕ ਡਰੰਮ ਤੁਰੇ ਫਿਰੀ ਜਾਂਦਾ ਹੈਗਾ।
ਦੇਖਿਆ ਜੀ, ਚਾਰ ਚਾਰ ਡਰਮ ਲੋਕਾਂ ਨੇ ਭਰਾ ਲਏ ਪੰਜਾਹ ਪੰਜਾਹ ਲੀਟਰ ਦੇ।
ਹੋਰ ਜਿਹਨੂੰ ਚਲੋ ਐਂ ਥੋੜ੍ਹੀ ਵੀ ਕਾਲ ਥੋੜ੍ਹੀ ਪੈ ਚੱਲਿਆ ਨਾ, ਵੀ ਮਿਲ ਤਾਂ ਜਾਣੀ ਹੈ, ਕੰਮ ਆਪਣਾ ਚੱਲੀ ਜਾਣਾ।
ਹਾਂ, ਸਰਕਾਰ ਵੱਲੋਂ ਕੋਈ ਇੰਟਰੈਕਸ਼ਨ ਨਹੀਂ ਇਦਾਂ ਦੀ ਵੀ ਕਮੀ ਆ ਸਕਦੀ ਹੈ।
ਨਾ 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 ਨਾ, ਨਹੀਂ ਹੈਗੀ। ਇਹ ਤਾਂ ਬਸ ਸਾਡੇ ਹੀ ਲੋਕਾਂ ਨੇ ਲਾਈਨਾਂ ਲਾਈਆਂ ਨੇ।
ਹੂੰ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਇਧਰਲੇ ਪਾਸੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਭਾਜੀ, ਕਿਹੜਾ ਪਿੰਡੋਂ ਆਏ ਜੇ? ਪਿੱਛੇ
ਕੀ ਤੁਹਾਨੂੰ ਦੱਸੀਏ ਅਸੀਂ ਹੁਣ।
ਨਹੀਂ ਦੱਸ ਦਿਓ ਕਿਹੜੇ ਪਿੰਡੋਂ ਆਏ ਜੇ, ਕਿ ਪਿੰਡ ਦਾ ਨਾਂ ਤੇ ਦੱਸ ਦਿਓ।
ਭਾਈ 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 ਲੱਡੂ ਆਏ।
ਅੱਛਾ ਅੱਛਾ, ਕਿਵੇਂ ਦਾ ਮਾਹੌਲ ਲੱਗ ਰਿਹਾ? ਸਰਕਾਰ ਵੱਲੋਂ ਤਾਂ ਨਹੀਂ ਰੌਲਾ ਪਿਆ?
ਮਾਹੌਲ ਤੇ ਕੋਈ ਨਹੀਂ ਜਾਪਦਾ, ਪਰ ਲੋਕਾਂ ਪਾਤਾ,
ਅੱਛਾ, ਲੋਕਾਂ ਕਿਉਂ ਪਾਤਾ?
ਲੋਕਾਂ ਦੱਸਣ ਡਿਆ ਤੁਹਾਨੂੰ।
ਹਾਂ, ਲੱਗਦਾ ਵੀ ਮਾਹੌਲ ਜਿਸ ਤਰ੍ਹਾਂ ਪਹਿਲਾਂ ਤੁਸੀਂ ਲੜਾਈ ਵੇਖੀ ਕੋਈ ਇਕਹੱਤਰ ਵਾਲੀ ਜਾਂ ਪੈਂਹਠ ਵਾਲੀ, ਉਹਦੇ ਵਿੱਚ ਲੱਗਦਾ ਸੀ ਵੀ ਇਦਾਂ ਦਾ ਮਾਹੌਲ ਉਦੋਂ ਵੀ ਇਦਾਂ ਹੈਗਾ ਸੀ?
ਹੈ। ਇਕਹੱਤਰ ਵਾਲੀ ਮਾੜੀ ਜਿਹੀ ਵੇਖੀ। ਨਹੀਂ, ਇਸ ਤਰ੍ਹਾਂ ਦਾ ਨਹੀਂ, ਉਦੋਂ ਤੇ ਉਦੋਂ ਤੇ ਕੋਈ ਤੋਂ ਠੀਕ ਸੀ ਤੇ ਇੱਥੇ ਜ਼ਿਆਦਾ ਗਰਮੀ ਆਈ ਹੁਣ।
ਹੁਣ ਜ਼ਿਆਦਾ ਗਰਮੀ ਹੈ, ਲੜਾਈ ਲੱਗਣ ਦੇ ਅਸਾਰ ਕੋਈ ਜਾਪਦੇ ਆ?
ਆ ਜ਼ਿਆਦਾ ਗਰਮੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ, ਨਾ ਹੀ ਲੱਗੇ ਚੰਗੀ ਗੱਲ ਆ।
ਨਾ ਹੀ ਲੱਗੇ, ਚੰਗੀ ਗੱਲ ਆ।
ਚੰਗੀ।
ਇਹ ਇਹ ਜਿਸ ਤਰ੍ਹਾਂ ਹੁਣ ਲੋਕ ਆ, ਵੇਖੋ ਜਿਸ ਤਰ੍ਹਾਂ ਅਸੀਂ ਨੂੰ ਕਹਿੰਦੇ ਤੇ ਹੀਰ ਹੀ ਕਮਲੀ ਹੋ ਗਈ, ਤੁਹਾਨੂੰ ਲੱਗਦਾ ਵੀ ਇਹ ਸਹੀ ਆ?
ਹਾਂ, ਨਹੀਂ ਸਹੀ ਕੋ ਨਹੀਂ ਆਈ, ਗਲਤ ਗਲਤ ਆ।
ਇਹ ਗਲਤ ਆ। ਸੋ ਇਧਰਲੇ ਪਾਸੇ ਕੁਝ ਹੋਰ ਵੀ।
ਮਾਹੌਲ ਠੀਕ ਆ।
ਹਾਂਜੀ, ਤੇਲ ਲੈਣ ਆਏ ਹੋ?
ਜੋ ਕਿ ਲੈ ਕੇ ਆ ਤੇਲ ਲੈਣ ਆਏ, ਲੋੜ ਵਾਸਤੇ ਲੈਣ ਆਏ ਆ, ਜਮਾ ਨਹੀਂ ਕਰਨਾ, ਲੋੜ ਵਾਸਤੇ ਹੀ ਆ।
ਲੋੜ ਅਨੁਸਾਰ ਜਮਾ ਨਹੀਂ ਕਰਨਾ, ਪਰ ਲੋਕ ਤਾਂ ਵੱਡੇ ਵੱਡੇ ਡਰਮ ਲੈ ਕੇ ਆ ਰਹੇ ਨੇ ਪੰਜਾਹ ਪੰਜਾਹ ਲੀਟਰ ਦੇ।
ਜੇ ਜ਼ਿੰਦਗੀ ਰਹੂ ਤੇ ਫੇਰ ਹੀ ਆ, ਤੇਲ ਕੀ ਕਰਾਂਗੇ?
ਤੇਲ ਕੀ ਕਰਾਂਗੇ?
ਹਾਂ, ਤੇ ਜ਼ਿੰਦਗੀ ਨਹੀਂ
ਕੋਈ ਸਰਕਾਰ ਵੱਲੋਂ ਕੋਈ ਇਦਾਂ ਦੀ ਹਦਾਇਤ ਨਹੀਂ ਵੀ ਕਮੀ ਆ ਸਕਦੀ ਹੈ?
ਨਹੀਂ ਕੋਈ ਹਦਾਇਤ ਨਹੀਂ ਗੀ।
ਹਾਂ, ਤੇ ਫਿਰ ਵੀ ਲੋਕ ਫਿਰ ਕਹੀਏ ਹੀਰ ਹੀ ਕਮਲੀ ਹੋ ਗਈ।
ਹਾਂ ਕੋਈ ਹਾਂ ਹਾਂ ਹੀਰ ਦੀ ਕੰਮ।
ਸੋ ਆਪਾਂ ਜਿਹੜੇ ਪੈਟਰੋਲ ਪੰਪ ਦੇ ਜਿੰਨੇ ਵੀ ਇੱਥੇ ਵਰਕਰ ਨੇ, ਆਪਾਂ ਇੱਕ ਅੱਧੇ ਵੀਰ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੋਈ ਸਰਕਾਰ ਵੱਲੋਂ ਹਦਾਇਤ ਹੈਗੀ ਤੁਹਾਨੂੰ ਵੀ ਤੁਹਾਡੇ ਕੋਲ ਕਮੀ ਆ ਸਕਦੀ?
ਬਾਰਡਰ ਤੇ ਬੈਠੇ ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਅਸੀਂ ਤਾਂ ਮਰੇ ਪਏ ਆ ਤੇ ਜੇ ਦਿਨ ਜੰਗ ਲੱਗ ਜਾਂਦਾ, ਅਸੀਂ ਤਾਂ ਸਾਨੂੰ ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਬਾਰਡਰ ਤੇ ਬੈਠਿਆਂ ਨੂੰ।
ਹਾਂ, ਨਹੀਂ, ਹਾਂ, ਕਿਸ ਤਰ੍ਹਾਂ ਦੀਆਂ ਸਹੂਲਤਾਂ ਚਾਹੁੰਦੇ ਹੋ?
ਸਾਨੂੰ ਜਦੋਂ ਮੰਨ ਕੇ ਚਲੋ ਬਾਬਾ ਜੀ ਜੰਗ ਲੱਗ ਜਾਂਦਾ, ਸਾਨੂੰ ਕੋਈ ਰਸਤ ਰੁਸਤ ਮਿਲਣੀ ਚਾਹੀਦੀ ਆ, ਕੋਈ ਸਾਨੂੰ ਰਹਿਣ ਨੂੰ ਤੰਬੂ ਤੰਬੂ ਮਿਲਣੇ ਚਾਹੀਦੇ ਆ, ਸਾਡੇ ਕੋਈ ਰੱਖਿਆ ਕਰਨੀ ਚਾਹੀਦੀ ਇਹਨਾਂ ਨੂੰ।
ਹਾਂ, ਬਿਲਕੁਲ ਇਹ ਸਹੀ ਗੱਲਾਂ ਨੇ ਤੁਹਾਡੀਆਂ ਜੀ।
ਹਾਂਜੀ, ਅਸੀਂ ਡਿਊਟੀ ਕਰਨੇ ਆ, ਵੇਖੋ ਜੰਗ ਵਾਲਾ ਮਾਹੌਲ ਬਣਿਆ ਪਿਆ ਪੰਪ ਤੇ ਜੀ।
ਹਾਂ,
ਆਹ ਅਸੀਂ ਆਪਣਾ ਬਾਰਡਰ ਤੇ ਰਹਿੰਦੇ, ਬਾਰਡਰ ਤੋਂ ਡਿਊਟੀ ਛੱਡ ਕੇ।
ਨਹੀਂ, ਮੈਂ ਮੈਂ ਇਹ ਜਾਣਨਾ ਚਾਹੁੰਦਾ ਵੀ ਕਿ ਸਰਕਾਰ ਵੱਲੋਂ ਕੋਈ ਇਦਾਂ ਦੀ ਗੱਲਬਾਤ ਹੋਈ ਹੈ ਤੁਹਾਡੇ ਨਾਲ ਵੀ ਤੇਲ ਦੀ ਕਮੀ ਆ ਸਕਦੀ ਹੈ?
ਨਹੀਂ, ਕੋਈ ਕਮੀ ਨਹੀਂ, ਗੁਰੂ ਦੀ ਕਿਰਪਾ, ਵਾਧੂ ਤੇਲ ਪਿਆ ਜੀ। ਸਾਡੇ ਤੋਂ ਗੱਡੀਆਂ ਦੀਆਂ ਗੱਡੀਆਂ ਤੇਲ ਆਈ ਆ ਗਈਆਂ, ਦੋ ਗੱਡੀਆਂ, ਦੋ ਸਾਡੇ ਮਾਲਕਾਂ ਨੇ ਹੋਰ ਮੰਗਾਈਆਂ, ਵਾਧੂ ਗੱਡੀਆਂ, ਵਾਧੂ, ਗੁਰੂ ਦੀ ਕਿਰਪਾ ਨਾ ਕੋਈ ਮਾਸਾ ਜਿੰਨੀ ਨਹੀਂ ਬਾਬਾ ਜੀ, ਮਾਸਾ ਜਿੰਨੀ ਨਹੀਂ।
ਹਾਂ, ਸਟਾਕ ਵਾਧੂ ਆ, ਕੋਈ ਕਮੀ ਆਉਣ ਦੀ ਚਾਂਸ? ਹੂੰ ਸਰਕਾਰ ਕਹਿੰਦੀ ਸਾਡੀ ਪੂਰੀ ਤਿਆਰੀ ਹੈ, ਸਰਕਾਰ ਤਾਂ ਕਹਿੰਦੀ ਅਸੀਂ ਪੂਰੇ ਤਿਆਰ,
ਹਾਂਜੀ, ਉਹ ਜੋ ਮਰਜ਼ੀ ਕਰ ਸਕਦੇ ਬਾਬਾ ਜੀ, ਆਪਾਂ ਕੀ ਕਹਿ ਸਕਦੇ ਹਾਂ।
ਤੁਸੀਂ ਕਹਿੰਦੇ ਸਾਡੀ ਤਿਆਰੀ ਨਹੀਂ ਗੀ।
ਨਹੀਂ, ਅਸੀਂ ਤਾਂ ਮਹਾਰਾਜ ਸ਼ਾਂਤੀ ਚਾਹੀਦੀ ਹੈ ਜੀ।
ਸ਼ਾਂਤੀ ਚਾਹੀਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਤੇ ਨਾ ਕਿਤੇ ਸਹਿਮ ਦਾ ਜਿਹੜਾ ਮਾਹੌਲ ਆ ਉਹ ਵੀ ਬਣਿਆ ਹੋਇਆ, ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕੁਝ ਹੋਰ ਵੀਰਾਂ ਦੇ ਨਾਲ ਗੱਲਬਾਤ ਕਰਕੇ ਔਰ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਕਿਹੜੇ ਪਿੰਡੋਂ ਆਏ ਹੋ? ਦੱਸ ਦਿਓ ਮਹਾਰਾਜ, ਨਾਂ ਹੀ ਦੱਸ ਦਿਓ ਆਪਣਾ, ਫਤਿਹ ਹੀ ਬੁਲਾ ਦਿਓ।
ਸੋਭ ਸੋਭ ਸਿੰਘ, ਸੋਭ ਸਿੰਘ ਹੀ
ਅੱਛਾ ਅੱਛਾ, ਹੋਰ ਵੀਰ ਜੀ ਠੀਕ ਹੋ?
ਹੋ ਗਿਆ ਆਪਣਾ, ਠੀਕ ਠਾਕ, ਵਧੀਆ।
ਸੋ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਇਸ ਵੇਲੇ ਪੂਰਾ ਜਿਹੜਾ ਵਾ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈਗੀ ਜਿਹੜੀ ਚੀਜ਼ ਜਮ੍ਹਾਂ ਹੁੰਦੀ ਉਸ ਨੂੰ ਕੀਤਾ ਜਾਵੇ, ਕਿਉਂਕਿ ਅੱਜ ਜਿਹੜੀ ਮਾਹੌਲ ਬਣਿਆ ਜਿਸ ਤਰ੍ਹਾਂ ਦਾ ਉਸ ਨੂੰ ਦੇਖਦਿਆਂ ਹੋਇਆ ਲੋਕ ਜਿਹੜੇ ਪੈਟਰੋਲ ਪੰਪਾਂ ਤੇ ਵੱਡੀਆਂ ਵੱਡੀਆਂ ਲਾਈਨਾਂ ਲਾ ਕੇ ਬੈਠੇ ਹੋਏ ਨੇ। ਸਰਕਾਰ ਵੱਲੋਂ ਕੋਈ ਇੱਦਾਂ ਦੀ ਹਦਾਇਤ ਨਹੀਂ ਗੀ। ਅਸੀਂ ਪੈਟਰੋਲ ਪੰਪ ਦੇ ਜਿਹੜੇ ਕਰਮਚਾਰੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਕੋਈ ਇੱਦਾਂ ਦੀ ਹਦਾਇਤ ਨਹੀਂ ਵੀ ਕਮੀਆਂ ਆ ਸਕਦੀਆਂ, ਪਰ ਫਿਰ ਵੀ ਲੋਕ ਵੱਡੇ ਵੱਡੇ ਡਰਮ ਲੈ ਕੇ ਪੰਪਾਂ ਤੇ ਪਹੁੰਚੇ ਹਨ। ਸੋ ਅੱਜ ਦੀ ਵੀਡੀਓ ਵਿੱਚ ਨਹੀਂ ਵੇਖਦੇ ਰਹੋ ਲੋਕ punjabi lok channel. ਧੰਨਵਾਦ।